ਪਹਿਲਾਂ ਤੁਸੀਂ 1200 ਰੁਪਏ ਦਾ ਕੁੜਤਾ ਪਜਾਮਾ ਲੈਂਦੇ ਸੀ, 800 ਰੁਪਈਆ ਸਮਾਈ ਦਿੰਦੇ ਸੀ, 2000 ਰੁਪਏ ਦਾ ਸਿਲਾਈ ਕਰਕੇ ਕੁੜਤਾ ਪਜਾਮਾ ਪੈਂਦਾ ਸੀ। ਸਾਡੇ ਕੋਲ ਆ ਜਾਓ, ਹੁਣ ਕੋਈ 2000 ਨਹੀਂ, ਕੋਈ 2200 ਨਹੀਂ, ਕੋਈ 1900 ਨਹੀਂ, 2000 ਵਾਲਾ ਕੁੜਤਾ ਪਜਾਮਾ 895 ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ। ਰੰਗ ਜਿਹੜਾ ਮਰਜ਼ੀ ਲੈ ਜਾਓ, ਜਿੱਦਾਂ ਦੀ ਮਰਜ਼ੀ ਸਟਿਚਿੰਗ ਕਰਾ ਲਿਓ, ਭਾਵੇਂ ਲਾਸਟਿਕ ਵਾਲਾ ਪਜਾਮਾ ਬਣਾ ਲਿਓ, ਭਾਵੇਂ ਨਾਲੇ ਵਾਲਾ ਬਣਾ ਲਿਓ, ਭਾਵੇਂ ਪੈਂਟ ਵਾਲਾ ਬਣਾ ਲਿਓ।
ਅਸੀਂ ਜੋ ਕਹਿ ਰਹੇ ਆ ਉਹ ਦੇ ਵੀ ਰਹੇ ਆ। ਆਹ ਚੈੱਕ ਕਰੋ, 200 ਰੁਪਏ ਮੀਟਰ ਦਾ ਕੁੜਤਾ ਪਜਾਮਾ, 700 ਰੁਪਏ ਦਾ ਕੁੜਤਾ ਪਜਾਮਾ, 195 ਰੁਪਏ ਸਵਾਈ ਦੇ, 895 ਰੁਪਏ 'ਚ ਕੁੜਤਾ ਪਜਾਮਾ ਸਟਿਚ ਕਰਕੇ ਦੇਵਾਂਗੇ।
4 ਦਿਨ ਮਤਲਬ 17 ਜੂਨ ਤੱਕ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ ਆ ਜਾਓ। ਬਾਜ਼ਾਰ 'ਚ 2000 ਦਾ ਮਿਲਦਾ, ਸਾਡੇ ਕੋਲੋਂ 895 'ਚ ਸਿਲਾਈ ਕਰਕੇ ਕੁੜਤਾ ਪਜਾਮਾ ਲੈ ਜਾਓ।
ਸਾਡੇ ਕੋ 3000, 3500, 4000, 5000 ਤੱਕ ਦੇ ਕੁੜਤੇ ਪਜਾਮੇ ਆ।
ਸ਼ਰਟਾਂ ਦੀ ਗੱਲ ਕਰ ਲਈਏ, ਸ਼ਰਟਾਂ ਤੁਸੀਂ ਚੈੱਕ ਲੈ ਲਓ, ਪਲੇਨ ਲੈ ਲਓ, ਪ੍ਰਿੰਟ ਲੈ ਲਓ, ਜਿੱਦਾਂ ਦੀਆਂ ਮਰਜ਼ੀ ਲੈ ਜਾਓ। ਤੁਹਾਨੂੰ ਅਸੀਂ 300 ਰੁਪਏ ਤੋਂ ਸ਼ਰਟ ਸ਼ੁਰੂ ਕਰ ਦੇਣੀ ਆ।
ਆਹ ਕੋਟ ਪੈਂਟ 2 ਪੀਸ ਜਿਹੜਾ ਤੁਹਾਨੂੰ 15 15 20 20 ਹਜ਼ਾਰ ਦਾ ਸਟਿਚ ਕਰਕੇ ਪੈਂਦਾ, ਅਸੀਂ 2995 ਚ ਸਟਿਚ ਕਰਕੇ ਦੇ ਦਾਂਗੇ। ਕੱਪੜੇ ਦੀ ਕੁਆਲਿਟੀ ਦੇਖ ਲਓ, ਰੰਗਾਂ ਵਿੱਚ ਹੀ ਦੇਖ ਲਓ ਕਿੰਨੀ ਆ।
ਦੇਖੋ ਜੀ, ਪੱਗਾਂ ਬੰਨਣ ਵਾਲੇ ਸਰਦਾਰ ਭਰਾਵਾਂ ਲਈ ਸਭ ਤੋਂ ਵੱਡਾ ਬ੍ਰਾਂਡ Matu Shree Dastar, ਅਸਲ ਰੰਗ ਸਿਲਾਈ ਦੇ। ਤੁਹਾਨੂੰ ਅਸੀਂ 550 ਤੋਂ ਵੱਧ ਰੰਗ ਦੇ ਦੇਣੇ ਆ। ਚਾਹੇ ਰੂਬੀਆ ਲੈ ਲਓ, ਚਾਹੇ ਫੁੱਲ ਵੈਲ ਲੈ ਲਓ, ਰੰਗ ਫੇਡ ਹੋ ਜਵੇ, ਡੱਬ ਪੈ ਜਵੇ, 3 ਮਹੀਨੇ ਦੇ ਅੰਦਰ ਅੰਦਰ ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਬਿਨਾਂ 1 ਰੁਪਏ ਤੋਂ। ਲਓ ਵੀ, ਪਹਿਲਾਂ ਤੁਸੀਂ 1200 ਰੁਪਏ ਦਾ ਕੁੜਤਾ ਪਜਾਮਾ ਲੈਂਦੇ ਸੀ, 800 ਰੁਪਈਆ ਸਮਾਈ ਦਿੰਦੇ ਸੀ, 2000 ਰੁਪਏ ਦਾ ਸਿਲਾਈ ਕਰਕੇ ਕੁੜਤਾ ਪਜਾਮਾ ਪੈਂਦਾ ਸੀ। ਸਾਡੇ ਕੋਲ ਆ ਜਾਓ, ਹੁਣ ਕੋਈ 2000 ਨਹੀਂ, ਕੋਈ 2200 ਨਹੀਂ, ਕੋਈ 1900 ਨਹੀਂ, 2000 ਵਾਲਾ ਕੁੜਤਾ ਪਜਾਮਾ 895 ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ। ਰੰਗ ਜਿਹੜਾ ਮਰਜ਼ੀ ਲੈ ਜਾਓ, ਜਿੱਦਾਂ ਦੀ ਮਰਜ਼ੀ ਸਟਿਚਿੰਗ ਕਰਾ ਲਿਓ, ਭਾਵੇਂ ਲਾਸਟਿਕ ਵਾਲਾ ਪਜਾਮਾ ਬਣਾ ਲਿਓ, ਭਾਵੇਂ ਨਾਲੇ ਵਾਲਾ ਬਣਾ ਲਿਓ, ਭਾਵੇਂ ਪੈਂਟ ਵਾਲਾ ਬਣਾ ਲਿਓ, ਭਾਵੇਂ ਬੈਨ ਕਾਲਰ ਬਣਾ ਲਿਓ, ਭਾਵੇਂ ਕਾਲਰ ਵਾਲਾ ਬਣਾ ਲਿਓ, 895 ਰੁਪਏ ਦੇ ਵਿੱਚ ਕੁੜਤਾ ਪਜਾਮਾ ਕਰਤਾ। ਬਾਈ ਜੀ, ਬਾਜ਼ਾਰ 'ਚ ਤਾਂ 8-800 ਰੁਪਈਆ ਕੱਲੀ ਸਟਿਚਿੰਗ ਚੱਲ ਰਹੀ ਆ, ਤੁਸੀਂ ਕਹਿੰਦੇ ਹੋ 895 ਚ ਕੁੜਤਾ ਪਜਾਮਾ, ਉਹ ਵੀ ਰੰਗ ਤੁਸੀਂ ਕਹਿੰਦੇ ਜਿਹੜਾ ਮਰਜ਼ੀ ਲੈ ਜਾਓ।
ਜੀ। ਬਿਲਕੁਲ ਭਾਜੀ, ਅਸੀਂ ਜੋ ਕਹਿ ਰਹੇ ਆ ਉਹ ਦੇ ਵੀ ਰਹੇ ਆ। ਆਹ ਚੈੱਕ ਕਰੋ, 200 ਰੁਪਏ ਮੀਟਰ ਦਾ ਕੁੜਤਾ ਪਜਾਮਾ, 700 ਰੁਪਏ ਦਾ ਕੁੜਤਾ ਪਜਾਮਾ, 195 ਰੁਪਏ ਸਵਾਈ ਦੇ, 895 ਰੁਪਏ 'ਚ ਕੁੜਤਾ ਪਜਾਮਾ ਸਟਿਚ ਕਰਕੇ ਦੇਵਾਂਗੇ। ਇਸ ਆਈਟਮ ਤੇ ਸੇਲ ਲਾਤੀ ਆ, ਸੇਲ ਸਿਰਫ 4 ਦਿਨ ਆ, 4 ਦਿਨ ਦੀ ਸੇਲ ਆ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਤੇ ਸੋਮਵਾਰ।
ਹੂੰ ਹੂੰ
ਰੰਗ ਜਿੱਦਾਂ ਦੇ ਮਰਜ਼ੀ ਲੈ ਲਓ। ਅਗਰ ਕੱਲਾ ਕੁੜਤਾ ਪਜਾਮਾ ਲਓਗੇ ਤਾਂ 700 ਦਾ ਪਊਗਾ, ਜੇ ਸਵਾ ਕੇ ਲਓਗੇ ਤੇ 895 ਰੁਪਏ ਦਾ ਪਊਗਾ।
ਦੇਖੋ ਜੀ, 4 ਦਿਨ ਮਤਲਬ 17 ਜੂਨ ਤੱਕ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ ਆ ਜਾਓ। ਬਾਜ਼ਾਰ 'ਚ 2000 ਦਾ ਮਿਲਦਾ, ਸਾਡੇ ਕੋਲੋਂ 895 'ਚ ਸਿਲਾਈ ਕਰਕੇ ਕੁੜਤਾ ਪਜਾਮਾ ਲੈ ਜਾਓ। ਰੰਗ ਚਾਹੇ ਆਹ ਲੈ ਲਓ, ਆਹ ਲੈ ਲਓ, ਆਹ ਲੈ ਲਓ, ਜਿਹੜਾ ਮਰਜ਼ੀ ਰੰਗ ਲੈ ਜਾਓ, ਸਟਿਚਿੰਗ ਤੁਹਾਨੂੰ ਟੌਪ ਦੀ ਕਰਕੇ ਦੇਵਾਂਗੇ। ਅੱਛਾ, ਇਦੋਂ ਉੱਪਰਲੀ ਰੇਂਜ ਵੀ ਹੈ ਕੋਈ?
ਬਿਲਕੁਲ ਹੈਗੀ ਹੈ ਭਾਜੀ। ਉੱਪਰਲੀ ਰੇਂਜ ਦਾ ਮਤਲਬ ਇਹ ਨਹੀਂ ਹੈ ਕੋਈ 4000, ਕੋਈ 5000, ਕੋਈ 3000, ਕੋਈ 2000, ਇਦਾਂ ਦੇ ਕੋਈ ਰੇਟ ਨਹੀਂ ਹੈਗੇ। ਜਿਹੜੇ ਬਾਜ਼ਾਰਾਂ 'ਚ 2-2 ਹਜ਼ਾਰ ਦੇ ਕੁੜਤੇ ਪਜਾਮੇ ਮਿਲਦੇ ਆ, ਕੋਈ 1000 ਦਾ, ਕੋਈ 1200 ਦਾ, ਕੋਈ 1500 ਦਾ। ਆਹ ਕੁਆਲਟੀਆਂ ਚੈੱਕ ਕਰ ਲਓ। ਆਹ ਚੱਕੋ ਪੇਪਰ ਕਾਟਨ 1000 1200 ਰੁਪਏ ਦੀ। ਆਹ ਚੱਕੋ ਲੇਲਨ ਕਾਟਨ 1500 ਰੁਪਏ ਦੀ। ਆਹ ਚੱਕੋ ਜੀ ਪਿਓਰ ਗੀਜ਼ਾ ਕਾਟਨ, ਆਹ ਤੁਹਾਨੂੰ ਪੈਣਾ 1000 ਰੁਪਏ ਦਾ ਕੁੜਤਾ ਪਜਾਮਾ।
ਦੇਖੋ, ਤੁਹਾਡੇ ਜਿੱਦਾਂ ਕਹਿੰਦੇ ਫਰੈਂਡਲੀ ਬਜਟ ਹੈ ਨਾ, ਤੁਹਾਡਾ ਜਿੱਦਾਂ ਦਾ ਬਜਟ ਹੈਗਾ ਪਾਕਟ, ਉਦਾਂ ਦਾ ਤੁਸੀਂ ਇੱਥੋਂ ਪੈਸੇ ਖਰਚ ਸਕਦੇ ਆ। ਚਾਹੇ 700 ਰੁਪਏ ਦਾ ਕੁੜਤਾ ਪਜਾਮਾ ਲੈ ਜਾਓ, ਚਾਹੇ 895 ਲੈ ਜਾਓ, 1500, 2000, 5000, ਜਿੱਦਾਂ ਦਾ ਮਰਜ਼ੀ ਲੈ ਜਾਓ। ਜਿਹੜਾ ਬਾਜ਼ਾਰ ਤੁਸੀਂ ਲੈਣਾ ਹੈਗਾ 3000 ਰੁਪਏ ਦਾ ਕੁੜਤਾ ਪਜਾਮਾ, ਇੱਥੇ ਤੁਸੀਂ ਦੇਖ ਲਓ ਦੁਬਈ ਵਾਲਾ ਕੁੜਤਾ ਪਜਾਮਾ, ਖਾਸ ਤੌਰ ਤੇ ਦੁਬਈ ਤੋਂ ਕੁੜਤਾ ਪਜਾਮਾ ਆ ਗਿਆ ਆ। 3000 ਵਾਲਾ ਕੁੜਤਾ ਪਜਾਮਾ ਤੁਹਾਨੂੰ ਸਿਰਫ ਦੇ ਦਿਆਂਗੇ 1100 ਰੁਪਏ ਦੇ ਵਿੱਚ।
ਦੇਖੋ ਜੀ, ਰੰਗਾ ਮੇਚੀ ਚੈੱਕ ਕਰ ਲਓ, ਰੰਗਾ ਮੇਚੀ ਵੀ ਹਰ ਇੱਕ ਕਲਰ ਦੇ ਵਿੱਚ ਆ। ਆ ਸਾਡੇ ਕੋਲੇ ਸਭ ਤੋਂ ਟੌਪ ਦਾ ਬ੍ਰਾਂਡ ਆ Matu Shree Dastar. ਹਾਲ ਬਾਜ਼ਾਰ 'ਚ ਕੱਲਾ 895 ਦਾ ਕੁੜਤਾ ਪਜਾਮਾ ਨਹੀਂ, ਸਾਡੇ ਕੋਲ 3000, 3500, 4000, 5000 ਤੱਕ ਦੇ ਕੁੜਤੇ ਪਜਾਮੇ ਆ। ਪਰ 5000 ਵਾਲਾ ਕੁੜਤਾ ਪਜਾਮਾ ਦੱਸੂਗਾ ਵੀ ਮੈਂ ਕਿਸੇ ਤੇ ਪਾਇਆ ਵਾ।
ਆ ਵੀ ਚੈੱਕ ਕਰ ਲਓ, ਰੰਗ ਜਿਹੜਾ ਪਸੰਦ ਹੋਊਗਾ ਇਦਾਂ ਉਂਗਲ ਰੱਖ ਦਿਓ, ਉਹੀ ਤੁਹਾਨੂੰ ਅਸੀਂ ਨਾਲੋਂ ਲਾਹ ਕੇ ਕੱਪੜਾ ਦੇ ਦੇਣਾ ਹੈਗਾ। ਹੁਣ ਸ਼ਰਟਾਂ ਦੀ ਗੱਲ ਕਰ ਲਈਏ, ਸ਼ਰਟਾਂ ਤੁਸੀਂ ਚੈੱਕ ਲੈ ਲਓ, ਪਲੇਨ ਲੈ ਲਓ, ਪ੍ਰਿੰਟ ਲੈ ਲਓ, ਜਿੱਦਾਂ ਦੀਆਂ ਮਰਜ਼ੀ ਲੈ ਜਾਓ। ਤੁਹਾਨੂੰ ਅਸੀਂ 300 ਰੁਪਏ ਤੋਂ ਸ਼ਰਟ ਸ਼ੁਰੂ ਕਰ ਦੇਣੀ ਆ, ਉਦੋਂ ਉੱਪਰ ਦੀ ਰੇਂਜ ਜਿੱਦਾਂ ਦੀ ਚਾਹੀਦਾ ਤੁਸੀਂ ਲੈ ਜਾਓ।
ਦੇਖੋ ਜੀ, ਕੋਟ ਪੈਂਟ, ਕੋਟ ਪੈਂਟ ਦਾ ਅਸੀਂ ਬਹੁਤ ਵੱਡਾ ਚੈਲੰਜ ਕਰਦੇ ਆ। 4 ਦਿਨਾਂ ਦੀ ਵੱਡੀ ਸੇਲ ਲਾਤੀ ਆ। ਕੋਟ ਪੈਂਟ ਬਾਜ਼ਾਰਾਂ 'ਚੋਂ, ਆਪਦੇ ਇਲਾਕੇ, ਘਰ ਦੇ ਮੁਹੱਲਿਆਂ 'ਚੋਂ, ਦੁਕਾਨਾਂ ਤੋਂ, ਗਲੀਆਂ ਤੋਂ, ਟੇਲਰਾਂ ਤੋਂ ਰੇਟ ਪੁੱਛ ਲਿਓ, 3500, 4000, 5000 ਕੱਲਾ ਸਮਾਈ ਦਾ ਰੇਟ ਆ। ਆਹ ਕੋਟ ਪੈਂਟ 2 ਪੀਸ ਜਿਹੜਾ ਤੁਹਾਨੂੰ 15 15 20 20 ਹਜ਼ਾਰ ਦਾ ਸਟਿਚ ਕਰਕੇ ਪੈਂਦਾ, ਅਸੀਂ 2995 ਚ ਸਟਿਚ ਕਰਕੇ ਦੇ ਦਾਂਗੇ। ਕੱਪੜੇ ਦੀ ਕੁਆਲਿਟੀ ਦੇਖ ਲਓ, ਰੰਗਾ ਮੇਚੀ ਦੇਖ ਲਓ ਕਿੰਨੀ ਆ। ਦੇਖੋ, ਸਿੱਧੀ ਜਿਹੀ ਗੱਲ ਆ, ਫਾਇਦੇ ਹਾਲ ਬਾਜ਼ਾਰ ਦੇ ਵਿੱਚ ਹੋਣੇ ਆ। ਹਾਲ ਬਾਜ਼ਾਰ ਉਹ ਜਗ੍ਹਾ ਅੰਮ੍ਰਿਤਸਰ ਦੀ ਜਿੱਥੇ 30 30 40 40 ਹਜ਼ਾਰ ਰੁਪਇਆ ਟੂਰਿਜ਼ਮ ਤੋਂ ਲੁੱਟ ਲਿੱਤਾ ਜਾਂਦਾ, ਪਰ Matu Shree Dastar ਚੈਲੰਜ ਕਰਕੇ ਕਹਿੰਦਾ 2995 2 ਪੀਸ, 3760 3 ਪੀਸ ਤੇ 895 ਦਾ ਕੁੜਤਾ ਪਜਾਮਾ ਦੁਨੀਆ ਤੇ ਨਹੀਂ ਮਿਲਣਾ।
ਦੇਖੋ ਜੀ, ਪੱਗਾਂ ਬੰਨਣ ਵਾਲੇ ਸਰਦਾਰ ਭਰਾਵਾਂ ਲਈ ਸਭ ਤੋਂ ਵੱਡਾ ਬ੍ਰਾਂਡ Matu Shree Dastar, ਅਸਲ ਰੰਗ ਸਰਾਈ ਦੇ। ਤੁਹਾਨੂੰ ਅਸੀਂ 550 ਤੋਂ ਵੱਧ ਰੰਗ ਦੇ ਦੇਣੇ ਆ। ਚਾਹੇ ਰੂਬੀਆ ਲੈ ਲਓ, ਚਾਹੇ ਫੁੱਲ ਬੈਲ ਲੈ ਲਓ, ਰੰਗ ਫੇਡ ਹੋ ਜਵੇ, ਡੱਬ ਪੈ ਜਵੇ, 3 ਮਹੀਨੇ ਦੇ ਅੰਦਰ ਅੰਦਰ ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਬਿਨਾਂ 1 ਰੁਪਏ ਤੋਂ। ਪੱਗਾਂ ਦੇ ਨਾਲ ਨਾਲ ਤੁਸੀਂ ਮੈਚ ਕਰਕੇ ਟਾਈਆਂ ਵੀ ਲੈ ਕੇ ਜਾ ਸਕਦੇ ਆ। ਭਾਵੇਂ ਤੁਸੀਂ ਆਪਣੇ ਪੈਂਟਾਂ ਸ਼ਰਟਾਂ ਨਾਲ ਮੈਚ ਕਰ ਲਓ, ਕੋਟ ਪੈਂਟ ਨਾਲ ਕਰ ਲਓ, ਦਸਤਾਰਾਂ ਦੇ ਨਾਲ ਕਰ ਲਓ। ਤੁਸੀਂ ਮਹਿੰਗੇ ਮਹਿੰਗੇ ਸੂਟ ਲੈ ਲੈਂਦੇ ਹੋ, ਲਾਈਨਿੰਗ ਦਾ ਕੱਪੜਾ ਤੁਹਾਡੇ ਕੋਲ ਵਧੀਆ ਨਹੀਂ ਹੁੰਦਾ, ਉਹਦੇ ਨਾਲ ਤੁਹਾਡੇ ਸੂਟ ਖਰਾਬ ਹੋ ਜਾਂਦੇ ਆ। 40 ਰੁਪਏ ਮੀਟਰ ਤੋਂ ਸਿਰਫ ਲਾਈਨਿੰਗ ਸ਼ੁਰੂ ਆ।
4 ਦਿਨ ਆ ਤੁਹਾਡੇ ਕੋਲ, ਵੱਡੇ ਫਾਇਦੇ ਕਰ ਦੇਣੇ ਆ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਤੇ ਸੋਮਵਾਰ।
ਬਿਲਕੁਲ ਭਾਜੀ, ਦੇਖੋ ਸੋਮਵਾਰ ਤੱਕ ਸਿਰਫ ਸੇਲ ਹੈਗੀ ਆ। ਆ ਜਿਹੜੇ ਕੁੜਤੇ ਪਜਾਮੇ ਅਸੀਂ ਸਟਿਚ ਕਰਕੇ ਦਵਾਂਗੇ, ਇਹ ਕੋਈ ਰੈਡੀਮੇਡ ਨਹੀਂ ਬਣੇ ਪਏ। ਤੁਹਾਡਾ ਨਾਪ ਲਵਾਂਗੇ, ਤੁਹਾਡੇ ਨਾਪ ਦੇ ਸਟਿਚ ਕਰਕੇ ਦਵਾਂਗੇ। 200 ਰੁਪਏ ਮੀਟਰ ਕੱਪੜਾ ਵਾ, 195 ਰੁਪਏ ਸਵਾਈ ਦੇ ਆ। ਧਿਆਨ ਨਾਲ ਗੱਲ ਸੁਣ ਲਓ, ਇਸ ਕੁਆਲਿਟੀ ਤੇ ਸੇਲ ਲੱਗ ਗਈ ਆ ਬਹੁਤ ਭਾਰੀ। ਹੁਣ ਟਾਈਮ ਵੇਸਟ ਨਾ ਕਰੋ, ਘਰੇ ਬੈਠੇ ਨਾ ਰਹੋ, ਕੁੜਤੇ ਪਜਾਮੇ ਸਵਾ ਲਓ, 895 ਦੀ ਆਫਰ ਦਾ ਫਾਇਦਾ ਲੈ ਲਓ।
ਭਾਈ ਇੱਕ ਗੱਲ ਕਲੀਅਰ ਕਰ ਦਿਓ, 195 ਰੁਪਏ ਸਿਲਾਈ ਸਿਰਫ ਏਸੀ ਤੇ ਆ ਕਿ ਸਾਰਿਆਂ ਤੇ 195?
ਜੀ। ਨਹੀਂ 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 ਨਹੀਂ, 195 ਰੁਪਏ ਸਵਾਈ ਸਿਰਫ ਇਹਦੇ ਤੇ ਆ। ਬਾਕੀ ਸਾਡੀ 800 ਰੁਪਏ ਸਵਾਈ ਹੈ ਸਿੰਪਲ ਕੁੜਤੇ ਪਜਾਮੇ ਦੀ, 1000 ਰੁਪਏ ਸਵਾਈ ਹੈ ਪੈਂਟ ਸਟਾਈਲ ਦੀ। ਲਓ ਇੱਕ ਹੋਰ ਫਾਇਦਾ ਕਰ ਦਿੰਦੇ ਆ, 895 ਰੁਪਏ ਦੇ ਵਿੱਚ ਚਾਹੇ ਇਹ ਕੁੜਤਾ ਪਜਾਮਾ ਪੈਂਟ ਸਟਾਈਲ ਸਵਾ ਲਓ, ਚਾਹੇ ਪਠਾਨੀ ਸਵਾ ਲਓ, ਚਾਹੇ ਸਿੰਪਲ ਸਵਾ ਲਓ, 895 'ਚ ਇਹ ਕੁੜਤਾ ਪਜਾਮਾ ਸਟਿਚ ਕਰਕੇ ਦੇ ਦਾਂਗੇ।
ਸੋ ਇਹ ਜਿਹੜੀ ਆਫਰ ਲਾਤੀ ਆ ਕਿਸੇ ਨੇ ਨਹੀਂ ਦੇਣੀ। ਬਾਜ਼ਾਰ 'ਚ 2000 ਰੁਪਏ ਦਾ ਕੁੜਤਾ ਪਜਾਮਾ, ਇੱਥੇ 895 ਦਾ। ਬਾਜ਼ਾਰ 'ਚ 10,000 ਰੁਪਏ ਦਾ ਕੋਟ ਪੈਂਟ, ਸਾਡੇ ਕੋਲ 2995 ਦਾ। ਬਾਜ਼ਾਰ 'ਚ 15,000 ਰੁਪਏ ਦੀ ਸ਼ੇਰਵਾਨੀ, ਸਾਡੇ ਕੋਲ ਲੈ ਜਾਓ 6500 ਰੁਪਏ ਦੀ। ਜਿਹੜੇ 5-5000 ਦੇ ਕੁੜਤੇ ਪਜਾਮੇ, ਸਾਡੇ ਕੋਲ ਲੈ ਜਾਓ 2-2000 ਰੁਪਏ 'ਚ। 550 ਤੋਂ ਵੱਧ ਰੰਗ ਹੈਗੇ ਪੱਗਾਂ ਦੇ ਵਿੱਚ, ਰੂਪੀਆ ਫੁੱਲ ਬਿੱਲ ਜਿਹੜਾ ਮਰਜ਼ੀ ਲੈ ਜਾਓ। ਰੰਗ ਫੇਡ ਜਾਂ ਡੱਬ ਪੈ ਜਾਵੇ, 3 ਮਹੀਨੇ ਦੇ ਅੰਦਰ ਬਦਲ ਕੇ ਨਵਾਂ ਲੈ ਜਾਓ, 1 ਰੁਪਈਆ ਵੀ ਨਹੀਂ ਲਵਾਂਗੇ। ਆਫਰਾਂ ਬਹੁਤ ਆ, 4 ਦਿਨ ਫਾਇਦੇ ਹੋਣੇ ਆ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, ਯਾਨੀ ਕਿ 17 ਜੂਨ ਤੱਕ। ਕੋਈ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਇਸ ਨੰਬਰ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਹਾਲ ਬਾਜ਼ਾਰ, ਸ਼੍ਰੀ ਅੰਮ੍ਰਿਤਸਰ ਸਾਹਿਬ।